Saddam hussein ਇੱਕ ਅਜਿਹਾ ਇਨਸਾਨ ਜਿਸ ਨੇ ਆਪਣੀ ਮਿੱਟੀ ਲਈ, ਆਪਣੇ ਲੋਕਾਂ ਲਈ, ਆਪਣੀ ਇੱਜ਼ਤ ਲਈ ਪੂਰੀ ਦੁਨੀਆ ਨਾਲ ਟੱਕਰ ਲੈ ਲਈ। ਸਦਾਮ ਦਾ ਜਨਮ ਅਠਾਈ ਅਪ੍ਰੈਲ ਉੱਨੀ ਸੌ ਸੈਂਤੀ ਨੂੰ Iraq ਦੇ ਛੋਟੇ ਜਿਹੇ ਪਿੰਡ ਅਲ ਔਜਾ ਟਿਕਰਿਤ ਨੇੜੇ ਹੋਇਆ। ਬਚਪਨ ਗਰੀਬੀ ਵਿੱਚ ਬੀਤਿਆ। ਜਨਮ ਤੋਂ ਪਹਿਲਾਂ ਹੀ ਉਸ ਦੇ ਪਿਤਾ ਦੀ ਮੌਤ ਹੋ ਗਈ ਸੀ ਤੇ ਮਾਂ ਨੇ ਗਰੀਬੀ ਅਤੇ ਡਰ ਦੇ ਸਾਏ ਵਿੱਚ ਉਸ ਦੀ ਪਰਵਰਿਸ਼ ਕੀਤੀ। ਘਰ ਵਿੱਚ ਭੁੱਖ, ਗਰੀਬੀ ਤੇ ਹਾਲਾਤਾਂ ਦਾ ਜ਼ਖਮ ਹਰ ਰੋਜ਼ ਉਸ ਦੇ ਮਨ ਵਿੱਚ ਅੱਗ ਪੈਦਾ ਕਰਦਾ ਸੀ। ਜਦ ਉਹ ਸਿਰਫ ਦਸ ਸਾਲਾਂ ਦਾ ਸੀ ਤਾਂ ਉਹ ਆਪਣੇ ਮਾਮੇ ਖੈਰੂਲਾਤ ਅਲਫਾਕ ਕੋਲ ਟਿਕਰਿਤ ਸ਼ਹਿਰ ਚਲਾ ਗਿਆ। ਇਹ ਮਾਮਾ ਉਸ ਦੇ ਜੀਵਨ ਦਾ ਸਭ ਤੋਂ ਵੱਡਾ ਪ੍ਰਭਾਵ ਬਣਿਆ। ਇੱਕ ਸਾਬਕਾ ਸੈਨਿਕ ਜਿਸ ਦੇ ਵਿੱਚ ਦੇਸ਼ ਭਗਤੀ ਦੀ ਅੱਗ ਸੜ ਰਹੀ ਸੀ। ਉਸਨੇ ਸਦਾਮ ਨੂੰ ਸਿਖਾਇਆ, Iraq ਸਿਰਫ ਰੇਤ ਨਹੀਂ, ਇਹ ਇਤਿਹਾਸ ਹੈ, ਇਹ ਸ਼ਾਨ ਹੈ। ਉੱਥੇ ਹੀ ਸਦਾਮ ਨੇ ਪਹਿਲੀ ਵਾਰ ਸਕੂਲ ਵੇਖਿਆ। ਪੜ੍ਹਾਈ ਵਿੱਚ ਉਹ ਚੁਸਤ ਸੀ, ਪਰ ਉਸ ਦਾ ਮਨ ਕਿਤਾਬਾਂ ਤੋਂ ਵੱਧ ਸੱਤਾ, ਇਨਸਾਫ ਤੇ ਬਦਲਾਅ ਵਿੱਚ ਰੁਚੀ ਰੱਖਦਾ ਸੀ। ਜਦ ਉਸਨੇ ਬਗਦਾਦ ਆ ਕੇ ਸਕੂਲ ਜੁਆਇਨ ਕੀਤਾ, ਉਹ ਹਰ ਵੇਲੇ ਅਰਬ ਇਕਾਈ ਅਤੇ ਆਜ਼ਾਦੀ ਬਾਰੇ ਗੱਲ ਕਰਦਾ ਸੀ। ਉਹ ਕਹਿੰਦਾ ਸੀ, ਜਿਸ ਕੌਮ ਦੇ ਬੱਚੇ ਸੁਪਨੇ ਦੇਖਦੇ ਨੇ, ਉਹ ਕੌਮ ਕਦੇ ਗੁਲਾਮ ਨਹੀਂ ਰਹਿੰਦੀ। ਜਵਾਨੀ ਵਿੱਚ ਹੀ ਉਹ ਬਾਥ ਪਾਰਟੀ ਨਾਲ ਜੁੜ ਗਿਆ। ਇਹੋ ਪਾਰਟੀ ਜਿਸ ਦਾ ਮਕਸਦ ਸੀ ਅਰਬ ਦੇਸ਼ਾਂ ਨੂੰ ਇਕੱਠਾ ਕਰਨਾ ਤੇ ਵਿਦੇਸ਼ੀ ਤਾਕਤਾਂ ਤੋਂ ਆਜ਼ਾਦ ਕਰਨਾ। ਉਹ ਸਿਰਫ ਇੱਕ ਕਾਰਕੁਨ ਨਹੀਂ, ਇੱਕ ਜੋਸ਼ੀਲਾ ਇਨਕਲਾਬੀ ਸੀ। ਉਸਨੇ ਤਾਨਾਸ਼ਾਹੀ ਸ਼ਾਹੀ ਰਾਜ ਦੇ ਵਿਰੁੱਧ ਲੜਾਈਆਂ ਵਿੱਚ ਹਿੱਸਾ ਲਿਆ। ਇੱਥੋਂ ਤੱਕ ਕਿ ਉਸਨੇ ਇੱਕ ਵਾਰ Iraq ਦੇ ਪ੍ਰਧਾਨ ਮੰਤਰੀ ਤੇ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ। ਉਸ ਸਮੇਂ ਉਸ ਨੂੰ ਭੱਜ ਕੇ ਸੀਰੀਆ ਤੇ ਮਿਸਰ ਜਾਣਾ ਪਿਆ, ਪਰ ਉਸ ਦਾ ਮਕਸਦ ਨਹੀਂ ਬਦਲਿਆ Iraq ਨੂੰ ਤਾਕਤਵਰ ਦੇਸ਼ ਬਣਾਉਣ ਦਾ। ਉੱਨੀ ਸੌ ਉਨਾਸੀ ਵਿੱਚ ਜਦੋਂ ਉਹ Iraq ਦਾ ਰਾਸ਼ਟਰਪਤੀ ਬਣਿਆ, ਉਸਨੇ ਕਿਹਾ, ਹੁਣ Iraq ਕਿਸੇ ਤੋਂ ਨਹੀਂ ਡਰੇਗਾ, ਅਸੀਂ ਆਪਣੇ ਪੈਰਾਂ ਤੇ ਖੜ੍ਹੇ ਹੋਵਾਂਗੇ। ਉਸ ਦੇ ਸ਼ਾਸਨ ਹੇਠ Iraq ਨੇ ਤੇਲ, ਸਿੱਖਿਆ ਤੇ ਹਥਿਆਰਾਂ ਦੇ ਖੇਤਰ ਵਿੱਚ ਤੇਜ਼ ਤਰੱਕੀ ਕੀਤੀ। ਸਕੂਲਾਂ ਤੇ ਹਸਪਤਾਲਾਂ ਦਾ ਜਾਲ ਵਿਛਾਇਆ ਗਿਆ। ਲੋਕ ਕਹਿੰਦੇ ਸਨ, ਸਦਾਮ ਦਾ Iraq ਤਾਕਤ ਦਾ Iraq. ਪਰ ਤਾਕਤਵਰ ਹੋ ਰਿਹਾ Iraq ਕਈਆਂ ਨੂੰ ਚੁਭਣ ਲੱਗਿਆ। ਉੱਨੀ ਸੌ ਅੱਸੀ ਵਿੱਚ ਈਰਾਨ ਨਾਲ ਜੰਗ ਛਿੜੀ। ਅੱਠ ਸਾਲਾਂ ਦੀ ਖੂਨੀ ਲੜਾਈ, ਲੱਖਾਂ ਜਾਨਾਂ ਗਈਆਂ, ਪਰ ਸਦਾਮ ਨੇ ਕਦੇ ਹਾਰ ਨਹੀਂ ਮੰਨੀ। ਜੰਗ ਤੋਂ ਬਾਅਦ ਵੀ ਉਸਨੇ ਕਿਹਾ, ਜੇ ਤੂਫਾਨ ਆਵੇ ਤਾਂ ਦਰਖਤ ਝੁਕਦੇ ਨਹੀਂ, ਉਹ ਆਪਣੀਆਂ ਜੜ੍ਹਾਂ ਹੋਰ ਮਜ਼ਬੂਤ ਕਰਦੇ ਨੇ। ਪਰ ਉੱਨੀ ਸੌ ਨੱਬੇ ਵਿੱਚ ਸਦਾਮ ਨੇ ਕੁਵੈਤ ਤੇ ਹਮਲਾ ਕਰ ਦਿੱਤਾ, ਕਿਉਂਕਿ ਉਹ ਮੰਨਦਾ ਸੀ ਕਿ ਕੁਵੈਤ ਉਸਦੇ ਦੇਸ਼ ਦਾ ਹਿੱਸਾ ਹੈ ਅਤੇ ਪੱਛਮੀ ਤਾਕਤਾਂ ਉਸ ਦਾ ਤੇਲ ਲੁੱਟ ਰਹੀਆਂ ਹਨ। ਇਹ ਫੈਸਲਾ ਉਸ ਦੇ ਵਿਰੁੱਧ ਦੁਨੀਆ ਨੂੰ ਖੜ੍ਹਾ ਕਰ ਗਿਆ। ਉੱਨੀ ਸੌ ਇਕਾਨਵੇਂ ਵਿੱਚ ਅਮਰੀਕਾ ਨੇ ਗਲਫ ਵਾਰ ਸ਼ੁਰੂ ਕੀਤੀ। Iraq ਦੀ ਫੌਜ ਨੇ ਡਟ ਕੇ ਮੁਕਾਬਲਾ ਕੀਤਾ, ਪਰ ਅਮਰੀਕੀ ਤਾਕਤ ਬਹੁਤ ਵੱਡੀ ਸੀ। ਸਦਾਮ ਨੇ ਫਿਰ ਵੀ ਕਿਹਾ, ਮੈਂ ਜੰਗ ਹਾਰ ਸਕਦਾ ਹਾਂ, ਪਰ Iraq ਦੀ ਇੱਜ਼ਤ ਕਦੇ ਨਹੀਂ ਹਾਰਨ ਦੇਵਾਂਗਾ। ਸਾਲ ਦੋ ਹਜ਼ਾਰ ਤਿੰਨ, ਅਮਰੀਕਾ ਨੇ ਫਿਰ ਹਮਲਾ ਕਰ ਦਿੱਤਾ। ਕਾਰਨ ਦਿੱਤਾ ਗਿਆ, Iraq ਕੋਲ ਨਾਸ਼ਕਾਰੀ ਹਥਿਆਰ ਹਨ, ਪਰ ਉਹ ਹਥਿਆਰ ਕਦੇ ਮਿਲੇ ਨਹੀਂ। ਸਦਾਮ ਛੁਪ ਗਿਆ, ਮਹੀਨੇ ਲੰਘ ਗਏ। ਫਿਰ ਤੇਰਾਂ ਦਸੰਬਰ ਦੋ ਹਜ਼ਾਰ ਤਿੰਨ ਨੂੰ ਉਹ ਫੜਿਆ ਗਿਆ, ਇੱਕ ਛੋਟੀ ਜਿਹੀ ਖੋਹ ਵਿੱਚੋਂ। ਦੁਨੀਆ ਦੇ ਟੀਵੀ ਚੈਨਲਾਂ ਨੇ ਉਹ ਤਸਵੀਰਾਂ ਦਿਖਾਈਆਂ, ਪਰ ਉਸ ਦੀ ਅੱਖਾਂ ਵਿੱਚ ਅਜੇ ਵੀ ਡਰ ਨਹੀਂ ਸੀ। ਉਹ ਮੁਸਕਰਾ ਰਿਹਾ ਸੀ। ਮੁਕੱਦਮਾ ਚੱਲਿਆ, ਫੈਸਲਾ ਆਇਆ, ਫਾਂਸੀ ਦੀ ਸਜ਼ਾ। ਪਰ ਜਦ ਉਹ ਫਾਂਸੀ ਦੇ ਤਖਤੇ ਵੱਲ ਵਧ ਰਿਹਾ ਸੀ, ਉਸ ਦਾ ਸਿਰ ਉੱਚਾ ਸੀ। ਉਸਨੇ ਆਖਰੀ ਸਾਹ ਲੈਂਦਿਆਂ ਕਿਹਾ, ਅੱਲਾਹੂ ਅਕਬਰ, ਮੇਰੀ ਕੌਮ ਜ਼ਿੰਦਾਬਾਦ। ਤੀਹ ਦਸੰਬਰ ਦੋ ਹਜ਼ਾਰ ਛੇ Saddam hussein ਦੀ ਮੌਤ ਹੋ ਗਈ, ਪਰ ਉਸ ਦੀ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਅੱਜ ਵੀ ਜਦ ਕੋਈ ਆਪਣੀ ਮਿੱਟੀ ਲਈ ਖੜ੍ਹਾ ਹੁੰਦਾ ਹੈ, ਜਦ ਕੋਈ ਜ਼ੁਲਮ ਦੇ ਵਿਰੁੱਧ ਬੋਲਦਾ ਹੈ, ਲੋਕ ਕਹਿੰਦੇ ਨੇ, ਇਹ ਬੋਲ ਸੱਦਾਮ ਵਾਲੇ ਨੇ। ਉਹ ਕਹਿੰਦਾ ਸੀ, ਇਤਿਹਾਸ ਮੇਰੇ ਵਿਰੁੱਧ ਲਿਖਿਆ ਜਾ ਸਕਦਾ ਹੈ, ਪਰ ਸੱਚਾਈ ਮੇਰੇ ਹੱਕ ਵਿੱਚ ਬੋਲੇਗੀ। Saddam hussein ਇੱਕ ਵਿਵਾਦਤ ਸ਼ਖਸ, ਪਰ ਇੱਕ ਐਸਾ ਨਾਂ ਜਿਸ ਦੀ ਦਲੇਰੀ ਤੇ ਕੌਮੀ ਪਿਆਰ ਨੂੰ ਇਤਿਹਾਸ ਕਦੇ ਨਹੀਂ ਭੁੱਲੇਗਾ। ਇਹ ਸੀ Saddam hussein, ਇੱਕ ਆਦਮੀ, ਇੱਕ ਕਹਾਣੀ, ਇੱਕ ਜ਼ਿੰਦਾ ਦਾਸਤਾਂ।